ਅੱਜ Brampton ਦੇ ਵਿੱਚ ਸਨੋ ਦਾ ਫਸਟ ਡੇ ਸੀ। ਬਾਹਰ ਬਹੁਤ ਸਨੋ ਪੈ ਰਹੀ ਸੀ। ਬੱਚਿਆਂ ਨੂੰ ਅੱਜ ਛੁੱਟੀ ਸੀ, ਬੱਚੇ ਘਰ ਹੀ ਸਨ ਤੇ ਪਹਿਲਾਂ ਤਾਂ ਬੱਚਿਆਂ ਨੇ ਘਰ ਵਿੱਚ ਹੀ ਅੰਦਰੇ ਬਹੁਤ ਮਸਤੀ ਕੀਤੀ, ਬਹੁਤ ਇੰਜੋਏ ਕੀਤਾ ਤੇ ਫਿਰ ਉਹ ਬਾਹਰ ਸਨੋ ਤੇ ਬਹੁਤ ਪਲੇ ਕੀਤਾ। ਤੁਹਾਨੂੰ ਬਾਹਰ ਸਨੋ ਦਿਖਾਵਾਂਗੇ ਹੁਣ। ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਪਈ ਹੋਈ ਹੈ ਸਨੋ, ਹੁਣੇ ਪੈ ਕੇ ਹਟੀ ਆ। ਬੱਚੇ ਵਿਚਾਰੇ ਅੰਦਰ ਬੈਠੇ ਵੀ ਬੋਰ ਹੋ ਜਾਂਦੇ ਨੇ।
ਹੁਣ ਤੁਹਾਨੂੰ ਸਨੋ ਦਿਖਾਊਂਗਾ ਪਾਰਕ ਵਿੱਚ।
ਪਾਰਕ ਵਿੱਚ। ਲਓ ਜੀ, ਬਾਕੀ ਵੀ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੀ ਸਨੋ ਪਈ ਹੋਈ ਆ। ਬੱਚਿਆਂ ਨੇ ਆਪਣੇ ਗਲਵਜ਼ ਪਾਏ ਤੇ ਸਨੋ ਜੈਕਟਾਂ ਪਾਈਆਂ ਤੇ ਪਹਿਲਾਂ ਤਾਂ ਬੱਚਿਆਂ ਨੇ ਘਰ ਦੇ ਅੱਗੇ ਹੀ ਖੂਬ ਮਸਤੀ ਕੀਤੀ। ਚਲੋ ਫਿਰ, ਚਲੋ, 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 ਚਲਾਓ, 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 ਸ਼ਾਬਾਸ਼। ਓਏ, ਮੂੰਹ ਪਰ ਨਾ ਮਾਰੀਂ। ਲੈ, ਆਹ ਦੇਖ ਲਓ ਕੀ ਕਰਦਾ ਆ, ਆਹ ਦੇਖ ਲਓ, ਲੈ, ਆਹ ਦੇਖ ਲਓ ਬੱਚੇ। ਆਪਾਂ ਜਾਂਦੇ ਆ ਕੁੱਲੂ ਮਨਾਲੀ ਸਨੋ ਤੇ ਖੇਡਣ, ਪਲੇ ਕਰਨ। ਇੱਥੇ ਘਰਾਂ ਦੇ ਅੱਗੇ ਹੀ ਆ ਸਨੋ। ਲਓ, ਪਲੇ ਕਰੋ। ਲੈ, ਆਹ ਦੇਖੋ, ਇਹ ਆਹ ਦੇਖ, ਇਹ ਆਹ ਦੇਖ, ਲੈ ਵੀ ਚੱਕ ਦੇ ਫੱਟੇ।
ਸਿੱਧੂ ਮੂਸੇਵਾਲਾ।
ਹਾਂ। ਲੈ ਵੀ, ਇਹ ਮਾਰਦੀ ਆ ਮੈਂ, ਮਾਰ ਲੈ, ਆ ਦੇ।
Me and
ਆਹ ਦੇਖੋ, ਚਿੱਟਾ ਹੀ ਚਿੱਟਾ ਹੋਇਆ ਪਿਆ। ਚਲੋ ਅੱਗੇ ਹੁਣ ਪਾਰਕ ਦੇ ਵਿੱਚ ਨੂੰ, ਹਨਾ। ਲੈ, ਸ਼ਬਾਜ਼ ਸਿੰਘ ਪਹੁੰਚ ਚੁੱਕਿਆ ਪਾਰਕ ਦੇ ਵਿੱਚ, ਪਰ ਸਨੋ ਪਈ ਹੋਈ ਹੈ ਬਹੁਤ। ਲਓ ਜੀ, ਸ਼ਬਾਜ਼ ਸਿੰਘ ਪਹੁੰਚ ਗਿਆ ਪਾਰਕ ਦੇ ਵਿੱਚ। ਪਾਰਕ ਦੇ ਵਿੱਚ ਸ਼ਬਾਜ਼ ਸਿੰਘ ਇਕੱਲਾ ਹੀ ਆਇਆ ਤੇ ਬਾਕੀ ਬੱਚੇ ਉੱਥੇ ਹੀ ਪਲੇ ਕਰ ਰਹੇ ਨੇ। ਤੇ ਸਨੋ ਤਾਂ ਹੁਣ ਤਕਰੀਬਨ 2-3 ਮਹੀਨੇ ਪਈ ਜਾਣੀ ਹੈ ਇੱਥੇ, ਪਰ ਜਿਹੜੀ First Snow ਹੁੰਦੀ ਹੈ, ਉਹਦਾ ਮਜ਼ਾ ਹੀ ਕੁਛ ਹੋਰ। ਹਾਂਜੀ। ਹਾਂ, ਲੈ, ਅੱਛਾ। ਹਾਂ। ਓ, ਸਨੋ ਦੇ ਵਿੱਚ ਖੇਲਣਾ ਹੈਂ? ਹਾਂ, ਕੋਈ ਫਿਸਲਦੇ ਆ। ਓਏ, ਓਏ, ਓਏ। ਲੈ। 3, 2, 1, ਆ ਜਾ ਫਿਰ। ਆਹਾ, ਨਜ਼ਾਰਾ ਆ ਗਿਆ। ਲਓ ਜੀ, ਕੋਈ ਨਹੀਂ ਦਿਖਦਾ ਬਾਹਰ, ਕੋਈ ਨਹੀਂ ਨਿਕਲਦਾ। ਜਿਨ੍ਹਾਂ ਨੇ ਕੰਮ ਕਾਰ ਤੇ ਆਉਂਦੇ ਨੇ, ਜਾਂਦੇ ਨੇ, ਬਸ ਉਹੀ ਦਿਸਦੇ ਨੇ ਬਾਹਰ। ਇਹਨੇ ਨਹੀਂ ਚੱਲਣਾ।
ਨਹੀਂ ਚੱਲੂਗਾ ਪੁੱਤ। ਘੁੰਮਦਾ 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 ਬਈ। ਲੈ ਦੇਖੋ, ਸਨੋ ਸਨੋ ਪਿਆ, ਚਿੱਟਾ ਹੀ ਚਿੱਟਾ ਹੋਇਆ ਪਿਆ। ਆਹ ਕੁਛ ਆ ਬਸ ਕੈਨੇਡਾ 'ਚ ਸਨੋ ਦੇ ਟਾਈਮ, ਬਾਹਰ ਨਹੀਂ ਨਿਕਲ ਸਕਦੇ, ਅੰਦਰ ਬੈਠੇ ਸਿਆਣੇ ਬੰਦੇ ਤਾਂ ਬੋਰ ਹੋ ਜਾਂਦੇ ਨੇ। ਸਿਆਣਿਆਂ ਦੇ ਲਈ ਰਹਿਣਾ ਬੜਾ ਔਖਾ ਆ। ਕੰਮ ਕਾਰ ਵਾਲੇ ਬੱਚੇ ਜਿਹੜੇ ਬਾਹਰ ਨਿਕਲ ਜਾਂਦੇ ਨੇ, ਉਹਨਾਂ ਦੀ ਤਾਂ ਆਊਟਿੰਗ ਹੋ ਜਾਂਦੀ ਹੈ, ਕੰਮਾਂ ਤੇ ਜਾਣਾ ਹੀ ਜਾਣਾ, ਉਹਨਾਂ ਨੇ ਤਾਂ ਪਹੁੰਚਣਾ ਹੀ ਪਹੁੰਚਣਾ ਆ। ਹਾਂ ਪੁੱਤ, ਠੰਡ ਆ, ਆ ਜਾ ਹੁਣ, ਆਓ ਚੱਲੀਏ ਘਰ ਨੂੰ। ਲੈ ਦੇਖ ਲਿਆ ਹੁਣ ਬਾਹਰ ਆ ਕੇ, ਓਕੇ। ਹਾਂਜੀ, ਇੱਥੋਂ ਦੇ ਬੱਚੇ ਤੇ ਗੋਰੇ ਲੋਕ ਸਨੋ ਨੂੰ ਦੇਖ ਕੇ ਤਾਂ ਬਹੁਤ ਖੁਸ਼ ਹੁੰਦੇ ਨੇ। ਵਿਚਾਰੇ ਦੋਨੇ ਆਏ ਨੇ, ਭੈਣ ਭਰਾ ਘਰ ਤੋਂ ਜਾ ਰਹੇ ਨੇ ਘਰ। ਚਲੋ ਪੁੱਤ, ਚਲੋ, ਚਲੋ। ਲਓ ਜੀ, ਅਸੀਂ ਘਰੇ ਆਏ, ਘੁੰਮੇ ਆਂ, ਸਨੋ ਫੇਰ ਗਿਰਨ ਲੱਗ ਗਈ। ਰਸਤੇ ਦੇ ਵਿੱਚ ਮੇਰੀ ਸਹੇਲੀ ਨੇ ਇੱਕ ਸਾਨੂੰ ਦਾਦੀ ਪੋਤੇ ਨੂੰ ਚਾਹ ਪਿਲਾਈ ਤੇ ਹੁਣ ਅਸੀਂ ਆਪਣੇ ਘਰ ਪਹੁੰਚ ਗਏ। ਤੇ ਬਹੁਤ ਸਾਰਾ ਦਿਨ ਬੱਚਿਆਂ ਨੇ ਖੂਬ ਮਸਤੀ ਕੀਤੀ ਅੱਜ।
I went to park and I played there for a short time, and somebody invited my grandma and me to their house and we had fun.
ਆਹ ਸਾਡੀ 728 ਨੰਬਰ ਗੱਡੀ ਸਨੋ ਗੈਲ ਭਰੀ ਖੜੀ ਆ, ਉੱਪਰ ਤੇ ਲੱਦੀ ਖੜੀ ਆ। ਤੇ ਅਸੀਂ ਹੁਣ ਪਹੁੰਚ ਗਏ ਹਾਂ ਘਰ।